all2 news ਦੇ ਵਿੱਚ ਤੁਹਾਡਾ ਸਵਾਗਤ। ਸੰਯੁਕਤ ਸੰਘਰਸ਼ ਕਮੇਟੀ ਨੇ ਛੇਹਰਟਾ ਸਮੂਹ ਵਸਨੀਕਾਂ ਦੇ ਨਾਲ ਮਿਲ ਕੇ ਸੋਮਵਾਰ ਨੂੰ ਸਵੇਰੇ 10 ਵਜੇ ਪ੍ਰਸ਼ਾਸਨ ਵਿਰੁੱਧ ਆਪਣਾ ਰੋਸ ਪ੍ਰਗਟ ਕਰਨ ਵਾਸਤੇ ਰੋਡ ਜਾਮ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਤਕਰੀਬਨ 6 ਮਹੀਨਿਆਂ ਤੋਂ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਘਰਾਂ ਵਿੱਚ ਸੀਵਰ ਮਿਕਸ ਪਾਣੀ ਸਪਲਾਈ ਕੀਤਾ ਜਾ ਰਿਹਾ ਹੈ, ਜਿਸ ਨਾਲ ਟੱਬਰਾਂ ਦੇ ਟੱਬਰ ਪੇਟ ਦੀਆਂ ਬਿਮਾਰੀਆਂ ਨਾਲ ਗ੍ਰਸਤ ਹਨ ਤੇ ਪ੍ਰਸ਼ਾਸਨ ਵੱਲੋਂ ਕਈ ਸ਼ਿਕਾਇਤਾਂ ਕਰਨ ਦੇ ਬਾਵਜੂਦ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਆਓ ਦੇਖਦੇ ਹਾਂ ਇੱਕ ਰਿਪੋਰਟ।
ਕਮੇਟੀ ਦਾ ਆਯੋਜਨ ਕੀਤਾ ਸੀ ਤੇ ਜਿਹੜੀ 81, 82, 83, 84, 85 ਨੰਬਰ ਵਾਰਡਾਂ ਵਾ, ਇਹਦੇ ਵਿੱਚ 6 ਮਹੀਨਿਆਂ ਤੋਂ ਗੰਦਾ ਪਾਣੀ ਦੀ ਬੜੀ ਤਗੜੀ ਪ੍ਰੋਬਲਮ ਛੇਹਰਟੇ ਦੇ ਵਿੱਚ ਹੈਗੀ ਆ। ਤੇ ਅਸੀਂ ਕਮੇਟੀ ਬਣਾਈ ਆ, ਉਹਦੇ ਵਿੱਚ ਅਸੀਂ ਇੱਕ ਫੈਸਲਾ ਕੀਤਾ ਸੀ ਵੀ ਪ੍ਰਸ਼ਾਸਨ ਜਿਹੜਾ ਬਣਾ, ਅਸੀਂ A ਤੋਂ ਲੈ ਕੇ Z ਤੱਕ ਸਾਰਿਆਂ ਨੂੰ ਅਸੀਂ ਮੈਮੋਰੰਡਮ ਦੇ ਚੁੱਕੇ ਹਾਂ, ਸਾਰੇ ਮਤਲਬ ਕਿ ਮਹਿਕਮਿਆਂ ਨੂੰ ਮਿਲ ਚੁੱਕੇ ਹਾਂ, ਕੋਈ ਮਤਲਬ ਕਿ ਨਿਆਂ ਨਹੀਂ ਉਹਨਾਂ ਦਿੱਤਾ। ਕੁੰਭਕਰਨ ਦੀ ਨੀਂਦ ਸੁੱਤੇ ਆ, ਬਸ ਸਾਨੂੰ ਇਹ ਕਹੀ ਜਾਂਦੇ 2 ਦਿਨ 'ਚ ਠੀਕ ਹੋ ਜਾਏਗਾ, 3 ਦਿਨ ਦਾ ਟਾਈਮ ਦਿਓ, ਕੋਈ ਕਹਿੰਦਾ 10 ਦਿਨ ਦਾ ਟਾਈਮ ਦਿਓ। ਜੇਈ ਤੋਂ ਲੈ ਕੇ ਕਮਿਸ਼ਨਰ ਸਾਹਿਬ ਤੱਕ, ਸੀਵਰੇਜ ਬੋਰਡ ਤੱਕ, ਐਮਐਲਏ ਜਿਹੜੇ ਮੌਜੂਦਾ ਉਹਨਾਂ ਨੂੰ ਮਿਲ ਚੁੱਕੇ ਆ, ਪਰ ਕੋਈ ਮਸਲਾ ਨਹੀਂ ਹੋਇਆ। ਅਸੀਂ ਹੁਣ ਆਪਣੀ ਕਮੇਟੀ ਵੱਲੋਂ ਜਿਹੜੀ ਆਪਾਂ ਨਵੀਂ ਕਮੇਟੀ ਚੁਣੀ ਆ, ਉਹਦੇ ਵੱਲੋਂ 27 ਤਰੀਕ ਨੂੰ ਅਸੀਂ ਮਤਲਬ ਕਿ ਧਰਨੇ ਦਾ ਐਲਾਨ ਕੀਤਾ ਵਾ ਵੀ 10 ਵਜੇ ਸਾਰੇ ਹੁੰਮ ਹੁਮਾ ਕੇ ਪਹੁੰਚਣ ਤੇ ਆਪਣਾ ਨਾਲ ਲੈ ਕੇ ਆਉਣ ਅੱਠ ਅੱਠ 10 10 ਬੰਦੇ, ਜਿਹੜਾ ਮਤਲਬ ਕਿ ਕੁੰਭਕਰਨ ਦੀ ਨੀਂਦ ਜਿਹੜੀ ਕਾਰਪੋਰੇਸ਼ਨ ਸੁੱਤੀ ਆ, ਉਹਨੂੰ ਜਗਾਇਆ ਜਾਵੇ।
ਕਿੱਥੇ ਕਿੱਥੇ, ਜਗ੍ਹਾ ਕਿਹੜੀ ਰੱਖੀ ਹੈ?
ਛੇਹਰਟੇ ਮੋੜ ਦੇ ਉੱਤੇ ਜੀ, ਸਵੇਰੇ 10 ਵਜੇ।
ਠੀਕ ਹੈ। ਹਾਂਜੀ ਰਮਨ ਜੀ।
ਸਾਡੀ ਪਿਛਲੇ ਛੇਹਰਟੇ ਦੇ ਵਿੱਚ ਖਾਸ ਕਰਕੇ ਜਿੰਨੀਆਂ ਲਗਭਗ 8 ਤੋਂ 9 ਵਾਰਡਾਂ ਪੈਂਦੀਆਂ, ਉਹਨਾਂ ਸਾਰੀਆਂ ਦੇ ਵਿੱਚ ਸੀਵਰ ਦੀ ਬਲੋਕੇਜ ਕਰਕੇ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ। ਉਹਦੇ ਨਾਲ ਨਾਲ ਸੀਵਰ ਦੀ ਜਿਹੜੀ ਸਮੱਸਿਆ ਬਹੁਤ ਵੱਡੀ ਬਣ ਗਈ ਹੈ। ਉਹਦੇ ਪਿਛਲੇ 4 ਕਮਿਸ਼ਨਰ ਬਦਲ ਗਏ ਆ, 6 ਮਹੀਨੇ ਹੋ ਗਏ, 2 ਸਰਕਾਰਾਂ ਬਦਲ ਗਈਆਂ, ਪਰ ਸਾਡੀ ਇਹ ਸਮੱਸਿਆ ਦਾ ਹੱਲ ਨਹੀਂ ਹੋਇਆ। ਉਹਦੇ ਸਦਕਾ ਜਦੋਂ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਪਲੇਟਫਾਰਮਾਂ ਤੇ ਗੱਲ ਪਹੁੰਚਾਈ ਗਈ, ਉਹਦਾ ਹੱਲ ਨਹੀਂ ਹੋਇਆ। ਉਹਦਾ ਕਾਰਨ ਆ ਵੀ ਜਿਹੜੇ ਸਾਡੇ ਅਫਸਰ ਆ ਕਾਰਪੋਰੇਸ਼ਨ ਦੇ, ਉਹਨਾਂ ਦੇ ਵਿੱਚ ਇੱਛਾ ਸ਼ਕਤੀ ਦੀ ਕਮੀ। ਸਾਡੇ ਜਿੰਨੇ ਨੁਮਾਇੰਦੇ ਆ ਸਮਾਜਿਕ ਪਾਰਟੀ, ਸਮਾਜਿਕ ਸੰਸਥਾਵਾਂ ਦੇ, ਧਾਰਮਿਕ ਸੰਸਥਾਵਾਂ ਦੇ, ਰਾਜਨੀਤਿਕ ਪਾਰਟੀਆਂ ਦੇ, ਸਾਰਿਆਂ ਨੇ ਕਾਰਪੋਰੇਸ਼ਨ ਨੂੰ, ਡੀਸੀ ਸਾਹਿਬ ਨੂੰ, ਸਾਰਿਆਂ ਨੂੰ ਅਪਰੋਚ ਕੀਤਾ, ਪਰ ਕੋਈ ਜਦੋਂ ਸਿੱਟਾ ਨਹੀਂ ਨਿਕਲਿਆ। ਉਹਨੂੰ ਸਾਹਮਣੇ ਰੱਖਦੇ ਹੋਏ ਜਿਹੜਾ ਸਾਡੀ ਛੇਹਰਟੇ ਦੀ ਸੰਘਰਸ਼ ਕਮੇਟੀ ਬਣੀ ਆ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਰਲਾ ਕੇ, ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਰਲਾ ਕੇ, ਉਹਨਾਂ ਨੇ ਸੋਮਵਾਰ 10 ਵਜੇ ਛੇਹਰਟੇ ਚੌਂਕ 'ਚ ਇਸ ਸੰਬੰਧੀ ਧਰਨਾ ਰੱਖਿਆ, ਇੱਕ ਰੋਸ ਮੁਜ਼ਾਹਰਾ, ਤਾਂ ਜੋ ਜਿਹੜਾ ਸਾਡੇ ਹਾਲਾਤ ਆ ਛੇਹਰਟੇ ਦੇ ਲੋਕਾਂ ਦੇ, ਜਿਹੜੇ ਲੋਕੀ ਹਸਪਤਾਲਾਂ 'ਚ ਦਾਖਲ ਆ, ਗੰਦਾ ਪਾਣੀ ਪੀ ਕੇ ਮਰ ਰਹੇ ਆ, ਜਾਂ ਇਲਾਕੇ ਦੇ ਵਿੱਚ ਜਿਹੜੀ ਬਿਮਾਰੀ ਫੈਲਣ ਦਾ ਡਰ ਪੈ ਗਿਆ, ਉਹਦਾ ਲੋਕਾਂ ਦੇ ਜਿਹੜਾ ਸੁਨੇਹਾ ਆ ਲੋਕਾਂ ਦਾ, ਉਹ ਸਰਕਾਰ ਤੱਕ ਪਹੁੰਚਾ ਸਕੀਏ, ਸਰਕਾਰ ਦੇ ਕੰਨ ਖੋਲ੍ਹ ਸਕੀਏ, ਉਸ ਵਾਸਤੇ ਧਰਨਾ ਰੱਖਿਆ ਗਿਆ। ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਸਮੂਹ ਕੌਂਸਲਰਾਂ ਨੂੰ ਬੇਨਤੀ ਕਰਦਾ, ਸਮੂਹ ਹੋਰ ਵੀ ਜਿਹੜੇ ਵੱਖ-ਵੱਖ ਸੰਸਥਾਵਾਂ ਵਾਲੇ ਆ ਸਾਰਿਆਂ ਨੂੰ ਬੇਨਤੀ ਕਰਦਾ ਜਿਨ੍ਹਾਂ ਨੂੰ ਸੁਨੇਹਾ ਨਹੀਂ ਮਿਲਿਆ, ਵੀ ਰਾਜਨੀਤੀ ਤੋਂ ਉੱਪਰ ਉੱਠ ਕੇ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਇਹ ਇੱਕ ਸਾਂਝਾ ਤੇ ਸਮਾਜਿਕ ਕੰਮ ਆ। ਇਹਦੇ ਵਾਸਤੇ ਸਾਰੇ ਜਿਹੜੇ ਸੋਮਵਾਰ ਉੱਥੇ ਆਈਏ ਤਾਂ ਜੋ ਇਹ ਜਿਹੜੇ ਸਾਡੀਆਂ ਪੀੜ੍ਹੀਆਂ ਦਾ ਜਿਹੜਾ ਅੱਗੋਂ ਘਾਣ ਹੋਣ ਵਾਲਾ ਉਹ ਤੋਂ ਬਚਿਆ ਜਾ ਸਕੇ।
ਹਾਂਜੀ ਅਰਵਿੰਦ ਜੀ।
ਬਹੁਤ ਜ਼ਿਆਦਾ ਗੁੱਸਾ ਛੇਹਰਟੇ ਦੀ ਜਨਤਾ ਦੇ ਵਿੱਚ ਹੈ, ਕਿਉਂਕਿ ਪਿਛਲੇ 4 ਮਹੀਨੇ ਤੋਂ ਲਗਾਤਾਰ ਕੰਪਲੇਂਟਸ ਲੋਕਾਂ ਕਰ ਰਹੇ ਸੀ, ਪਰ ਜਿਹੜਾ ਪ੍ਰਸ਼ਾਸਨ ਹੈ ਉਹ ਜਾਗ ਨਹੀਂ ਸੀ ਰਿਹਾ। ਪ੍ਰਸ਼ਾਸਨ ਨੂੰ ਜਗਾਉਣ ਵਾਸਤੇ 27 ਤਰੀਕ ਵਾਲੇ ਦਿਨ ਸਾਰੇ ਛੇਹਰਟੇ ਦੇ ਲੋਕ, ਵੱਖ-ਵੱਖ ਪਾਰਟੀਆਂ ਦੇ ਔਰ ਧਾਰਮਿਕ ਜਥੇਬੰਦੀਆਂ ਦੇ ਲੋਕ ਆਪਣਾ ਗੁੱਸਾ ਇਜ਼ਹਾਰ ਕਰਨ ਵਾਸਤੇ Chheharta Chowk ਦੇ ਵਿੱਚ ਛੇਹਰਟਾ road ਨੂੰ ਰੋਕਣ ਵਾਸਤੇ ਉੱਥੇ ਇਕੱਠੇ ਹੋ ਰਹੇ ਨੇ। ਔਰ ਮੈਂ ਵਿਸ਼ਵਾਸ ਕਰਦਾ ਵੀ ਬਹੁਤ ਸਾਰੇ ਲੋਕ ਉੱਥੇ ਆਉਣਗੇ ਔਰ ਆਪਣੇ ਉਸ ਧਰਨੇ ਦੇ ਵਿੱਚ, ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣਗੇ ਔਰ ਪ੍ਰਸ਼ਾਸਨ ਵੀ ਜਾਗੇਗਾ ਜ਼ਰੂਰ। ਜੇ ਨਹੀਂ ਜਾਗੇਗਾ ਤਾਂ ਫਿਰ ਉਸ ਤੋਂ ਵੱਡੀ ਵੀ ਕੋਈ ਕਾਰਵਾਈ ਕੀਤੀ ਜਾਏਗੀ।
ਪਿਛਲੇ ਕਰੀਬ 4 ਤੋਂ 5 ਮਹੀਨਿਆਂ ਤੋਂ ਛੇਹਰਟੇ ਦੇ ਵੱਖ-ਵੱਖ ਵਾਰਡਾਂ ਤੋਂ ਲੋਕ ਜਿਹੜੇ ਗੰਦੇ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਆ, ਉਸ ਦੇ ਸਬੰਧ ਦੇ ਵਿੱਚ ਅੱਜ ਸਾਡੇ ਨਾਲ ਵੱਖ-ਵੱਖ ਪਾਰਟੀਆਂ ਤੋਂ ਸਾਰੇ ਮੇਨ ਅਹੁਦੇਦਾਰ ਜੁੜੇ ਨੇ, ਬੀਜੇਪੀ ਤੋਂ, ਕਾਂਗਰਸ ਤੋਂ, ਅਕਾਲੀ ਦਲ ਤੋਂ, ਕਿਉਂਕਿ ਇਹ ਸਾਰਿਆਂ ਦਾ ਸਾਂਝਾ ਮਸਲਾ, ਕਿਸੇ ਇੱਕ ਪਾਰਟੀ ਦਾ ਨਹੀਂ ਆ। ਲੋਕ ਪਿਛਲੇ 6 ਮਹੀਨੇ ਤੋਂ ਬਹੁਤ ਜ਼ਿਆਦਾ ਹੀ ਦੁਖੀ ਗੰਦੇ ਪਾਣੀ ਤੋਂ, ਕਿਉਂਕਿ ਪੀਣ ਵਾਲਾ ਪਾਣੀ ਮਿਕਸ ਹੋ ਕੇ ਸੀਵਰੇਜ ਦਾ ਵਿੱਚ ਆ ਰਿਹਾ ਤੇ ਇਹਦੇ ਨਾਲ ਬਿਮਾਰੀਆਂ ਫੈਲਣ ਦਾ ਬੜਾ ਡਰ ਆ, ਕਿਉਂਕਿ ਹੁਣ ਬਰਸਾਤੀ ਮੌਸਮ ਸ਼ੁਰੂ ਹੋਣ ਵਾਲਾ ਵਾ। ਤੇ ਇਸ ਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਮਹਿਕਮਿਆਂ ਦੇ ਸੀਵਰੇਜ ਬੋਰਡ ਕਾਰਪੋਰੇਸ਼ਨ ਦੇ ਵਿੱਚ ਪਹੁੰਚ ਕੀਤੀ ਪਿਛਲੇ 6 ਮਹੀਨਿਆਂ ਤੋਂ, ਪਰ ਇਸ ਦਾ ਹੱਲ 0% ਹੈ, ਕੋਈ ਹੱਲ ਨਹੀਂ ਹੋਇਆ। ਜਿਸ ਦੇ ਸਬੰਧ ਦੇ ਵਿੱਚ ਹੁਣ ਅਸੀਂ 27 ਤਰੀਕ ਸੋਮਵਾਰ ਸਵੇਰੇ 10 ਵਜੇ ਛੇਹਰਟੇ ਚੌਂਕ ਦੇ ਵਿੱਚ ਸਮੂਹ ਛੇਹਰਟਾ ਵਾਸੀਆਂ ਨਾਲ ਮਿਲ ਕੇ ਇੱਕ ਵਿਸ਼ਾਲ ਰੋਸ ਧਰਨਾ ਦੇਣ ਜਾ ਰਹੇ ਹਾਂ।
ਹਾਂਜੀ ਰਿੰਕੂ ਜੀ।
ਜਿਹੜਾ ਇਹ ਉਪਰਾਲਾ ਬਹੁਤ ਵਧੀਆ, ਹਲਕਾ ਵੈਸਟ ਤੇ ਜਿੰਨੇ ਵੀ ਸਾਰੇ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਨੇ ਇਹ ਇੱਕ ਸੰਘਰਸ਼ ਕਮੇਟੀ ਦਾ ਬਣਾਇਆ, ਜਿਹਦੇ ਵਿੱਚ 7 ਮਹੀਨੇ ਤੋਂ 7-8 ਮਹੀਨਿਆਂ ਤੋਂ ਹੀ ਇਹ ਪਾਣੀ ਦਾ ਜਿਹੜਾ ਪ੍ਰੋਬਲਮ ਜਿਹੜੀ ਹੈ ਬਹੁਤ ਵੱਡੀ ਹਲਕਾ ਵੈਸਟ ਦੇ ਵਿੱਚ ਚੱਲ ਰਹੀ ਸੀ। ਮੇਰੇ ਹਿਸਾਬ ਨਾਲ ਸਭ ਤੋਂ ਪਹਿਲੇ 82 ਨੰਬਰ ਵਾਰਡ ਦੇ ਵਿੱਚੋਂ ਹੀ ਇਹ ਮੁੱਦਾ ਜਿਹੜਾ ਉੱਠਿਆ, ਜਿਹੜਾ ਅੱਜ ਪੂਰੇ ਹਲਕਾ ਵੈਸਟ ਦੇ ਵਿੱਚ ਜਿਹੜਾ ਇਹ ਪਾਣੀ ਦੀ ਜਿਹੜੀ ਸਮੱਸਿਆ ਜਿਹੜੀ ਬਹੁਤ ਵੱਡੀ ਚੱਲ ਰਹੀ ਆ। ਮੈਂ ਇਹ ਗੱਲ ਕਹੂੰਗਾ ਕਿ ਜਿੰਨੇ ਵੀ ਸਾਡੇ ਪਾਰਟੀ ਦੇ ਵੱਖ-ਵੱਖ ਲੀਡਰ ਜਿਹੜੇ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਔਰ ਇੱਕ ਸੰਘਰਸ਼ ਕਮੇਟੀ ਬਣਾ ਕੇ ਸੋਮਵਾਰ ਨੂੰ ਸਵੇਰੇ 10 ਵਜੇ Chheharta Chowk ਦੇ ਵਿੱਚ ਜਿਹੜਾ ਇਹ ਧਰਨਾ ਲਗਾਇਆ ਜਾਣਾ। ਔਰ ਮੈਂ ਸਾਰੇ ਆਪਣੇ ਹਲਕਾ ਵੈਸਟ ਦੇ ਲੋਕਾਂ ਨੂੰ ਔਰ ਜਿੰਨੇ ਵੀ ਸਾਡੇ ਵੱਖ-ਵੱਖ ਪਾਰਟੀਆਂ ਦੇ ਲੀਡਰ ਨੇ, ਚਾਹੇ ਉਹ ਇਸ ਟਾਈਮ ਇਸ ਮੀਟਿੰਗ ਦੇ ਵਿੱਚ ਆਏ ਆ ਚਾਹੇ ਨਹੀਂ ਆਏ ਆ, ਤੇ ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਉਹ ਵੱਧ ਚੜ੍ਹ ਕੇ ਆਪਣੇ ਨਾਲ ਸਾਥੀ ਲੈ ਕੇ Chheharta Chowk ਦੇ ਵਿੱਚ ਆਉਣ। ਔਰ ਇਹ ਇਕੱਲੇ ਕਿਸੇ ਦੇ ਘਰ ਦਾ ਕੰਮ ਨਹੀਂ ਹੈ, ਇਹ ਪੂਰੇ ਹਲਕੇ ਵੈਸਟ ਦੇ ਲੋਕਾਂ ਦਾ ਕੰਮ ਆ ਤੇ ਸਾਡਾ ਇਹ ਫਰਜ਼ ਬਣਦਾ ਵੀ ਉਸ ਧਰਨੇ ਵਿੱਚ ਪਹੁੰਚ ਕੇ ਉਸ ਧਰਨੇ ਨੂੰ ਸਫਲ ਬਣਾ ਕੇ ਤੇ ਲੋਕਾਂ ਦੀ ਜਿਹੜੀ ਇਹ ਸਮੱਸਿਆ।